ਉਹ ਕਹਿੰਦੇ ਅੱਜ ਕਰਦੇ ਆ ਮੂੰਗੀ ਦੀ ਵਾਢੀ ਤੇ ਫੌਜੀ ਸਾਹਿਬ ਮੱਥਾ ਟੇਕ ਆਏ ਬਾਬੇ ਦਾ ਗੁੜ। ਤੇ ਬਾਬੇ ਨੂੰ ਧਿਆ ਕੇ ਅੱਜ ਮੂੰਗੀ ਦੀ ਵਾਢੀ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਕੀ ਝਾੜ ਦਿੰਦੀ ਹੈ। ਫੌਜੀ ਸਾਹਿਬ ਪ੍ਰਸ਼ਾਦ ਵੰਡਦੇ ਹੋਏ ਤੇ ਉਧਰ ਕੰਬਾਈਨ ਵੀ ਚੱਲੀ ਜਾਂਦੀ ਗਵਾਂਢ ਚ, ਬਸ ਰਹਿ ਗਿਆ ਕਿੱਲਾ ਕੁ ਉਹਦੇ ਕੋਲੇ। ਆਉਂਦੀ ਹੈ ਤੇ ਤੁਹਾਨੂੰ ਦੱਸਾਂਗੇ ਸਾਰਾ ਵੀ ਕਿਵੇਂ ਰਿਹਾ, ਕਿਵੇਂ ਝਾੜ ਰਿਹਾ। ਤੇ ਆਪਾਂ ਵੀ ਲੈ ਲਈਏ ਪ੍ਰਸ਼ਾਦ। ਲੈ ਵੀ ਫੌਜੀ ਸਾਹਿਬ। ਸੱਚੇ ਪਾਤਸ਼ਾਹ। ਲਓ ਵੀ ਮਿੱਤਰੋ, ਫੌਜੀ ਨੇ ਟੇਕਤਾ ਮੱਥਾ, ਲੈ ਕੇ ਬਾਬੇ ਦਾ ਨਾਂ। ਕਾਲੇ ਨੂੰ ਕਹਿੰਦਾ ਵੀ ਚੱਕ ਦੇ ਫੱਟੇ। ਵਾਹਿਗੁਰੂ ਸੱਚੇ ਪਾਤਸ਼ਾਹ, ਗਰਮੀਆਂ ਨੇ ਕੱਢੇ ਪਿਆ ਵੱਟ ਅੱਜ। ਤੇ ਮੂੰਗੀ ਦੀ ਚੱਲ ਰਹੀ ਹੈ ਕਟਾਈ, ਬਹੁਤ ਸੋਹਣੇ ਢੰਗ ਨਾਲ ਕਟਾਈ ਕਰਦੀ ਆ ਮਸ਼ੀਨ। ਦੇਖਦੇ ਆ ਕੀ ਝਾੜ ਬਣਦਾ। ਪਿੰਡ 'ਚ ਤਾਂ ਤਕਰੀਬਨ 5-7 ਮਣ ਦੇ ਝਾੜ ਰਹਿ ਰਹੇ ਆ, ਦੇਖੋ। ਚਲੋ ਜੀ, ਇੰਨਾ ਵੀ ਦੜਾ ਦੇਖਦਾ ਬਹੁਤ ਆ। ਬਾਕੀ ਦੱਸਦੇ ਆ ਤੁਹਾਨੂੰ ਸਾਰੀ ਵੀਡੀਓ 'ਚ ਕਿ ਕੀ ਝਾੜ ਦਿੰਦੀ ਹੈ। ਪਰਮਾਤਮਾ ਦੀ ਕਿਰਪਾ ਨਾਲ ਚੰਗੀ ਨਿਕਲ ਰਹੀ ਆ। ਟਾਇਰ ਵੀ ਚੰਗਾ ਮਸ਼ੀਨ ਦਾ।
ਇੱਧਰਲੇ ਪਾਸੇ ਢੇਰੀ ਕਰ ਦੇ, ਇੱਧਰ ਕਰ ਲੈ। ਕੋਈ ਗੱਲ ਨਹੀਂ, ਢੇਰੀ ਕਰ। ਹੋਰ ਪੱਟ ਲੈ।
800, 800, 800, 25, 25, 30, 95, 6300, 95, 6400, 95, 6500, 6500, 6500, 10, 20, 30, 40,
95, 95, 95,
ਹੋਰ ਲਾਣੇ ਸੀ ਮੈਂ ਕੰਮ।
50, 60, 95, 6600, 6600, 10, 10, 10, 20, 30, 40, 50, 50, 95, 95, 66, 6700, 6700।
ਹੁਣ ਤੂੰ ਲਾ ਦੇ 95।
6700।
ਮੈਂ ਰੁਕਦਾ ਨਹੀਂ ਹੁੰਦਾ।
6700, 6700, 6700।
ਚੱਲ ਲਾ ਲਾ। ਲਾ ਲਾ, ਵਧੀਆ।
6700।
ਲਾ ਲਾ।
10, 20, 30, 40, 50, 60, 60, 60। 60, 60, 60, 60, 70, 70, 70, 6770 ਰੁਪਏ।
ਇੱਧਰ ਆਓ ਜੀ, ਬੱਪੀ ਬਾਬੂ।